ਅੱਜ ਆਪਾਂ ਗੱਲ ਕਰਾਂਗੇ ਜਿਹੜੀਆਂ ਕਿ ਆਂਗਣਵਾੜੀ ਮਹਿਕਮੇ ਵਿੱਚ ਪੋਸਟਾਂ ਨਿਕਲੀਆਂ, ਪੰਜਾਬ ਸਰਕਾਰ ਨੇ ਕੱਢੀਆਂ 6100 ਕੇ 6200 ਪੋਸਟਾਂ, ਉਹਨਾਂ ਨੂੰ ਅਸੀਂ ਜੇਕਰ ਆਨਲਾਈਨ ਅਪਲਾਈ ਕਰਨਾ ਤਾਂ ਕਿਵੇਂ ਕਰ ਸਕਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਲੈਣਾ। ਇਹਨਾਂ ਪੋਸਟਾਂ ਨੂੰ ਭਰਨ ਲਈ ਸਭ ਤੋਂ ਪਹਿਲਾਂ ਅਸੀਂ ਈ ਸਰਵਿਸ ਪੰਜਾਬ ਦੀ ਵੈਬਸਾਈਟ ਨੂੰ ਓਪਨ ਕਰਾਂਗੇ ਅਤੇ ਇਹਦੇ ਉੱਪਰ ਲੌਗਇਨ 'ਤੇ ਕਲਿੱਕ ਕਰਾਂਗੇ। ਜੇਕਰ ਤੁਹਾਡਾ ਅਕਾਊਂਟ ਪਹਿਲਾਂ ਤੋਂ ਜਨਰੇਟ ਬਣਿਆ ਹੋਇਆ ਤਾਂ ਲੌਗਇਨ ਕਰੋ, ਜੇਕਰ ਅਕਾਊਂਟ ਤੁਹਾਡਾ ਪਹਿਲਾਂ ਤੋਂ ਨਹੀਂ ਬਣਿਆ ਹੋਇਆ ਤਾਂ ਤੁਸੀਂ ਰਜਿਸਟਰ ਵਾਲੀ ਆਪਸ਼ਨ 'ਤੇ ਕਲਿੱਕ ਕਰਨਾ। ਜੇ ਅਕਾਊਂਟ ਨਹੀਂ ਬਣਿਆ ਹੋਇਆ ਤਾਂ ਤੁਹਾਡਾ ਨਾਮ, email ID, mobile number, password ਭਰ ਕੇ ਸਟੇਟ ਸਿਲੈਕਟ ਕਰ ਲੈਣੀ ਆ ਪੰਜਾਬ। ਇਸ ਤੋਂ ਬਾਅਦ ਕੈਪਚਾ ਕੋਡ ਭਰੋਗੇ, ਸਬਮਿਟ ਕਰੋਗੇ ਤਾਂ ਤੁਹਾਡੇ ਮੋਬਾਈਲ ਨੰਬਰ ਅਤੇ ਈਮੇਲ ਦੇ ਉੱਤੇ OTP ਜਾਊਗਾ। ਕੋਈ ਇੱਕ OTP ਨੂੰ ਵੈਰੀਫਾਈ ਕਰਕੇ ਸਬਮਿਟ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ ਯੂਜ਼ਰ ID registered ਹੋ ਜਾਵੇਗੀ, ਸਕਸੈਸਫੁਲ ਦਾ ਮੈਸੇਜ ਇੱਥੇ ਸ਼ੋਅ ਕਰੇਗਾ। ਇਸ ਤੋਂ ਬਾਅਦ ਲੌਗਇਨ ਕਰਾਂਗੇ ਅਤੇ ਯੂਜ਼ਰ ID ਨਾਲ ਲੌਗਇਨ ਕਰਾਂਗੇ, ਈਮੇਲ ID, password ਨਾਲ ਕੈਪਚਾ ਕੋਡ ਭਰਾਂਗੇ, ਲੌਗਇਨ ਬਟਨ 'ਤੇ ਕਲਿੱਕ ਕਰਾਂਗੇ। ਲੌਗਇਨ ਬਟਨ 'ਤੇ ਕਲਿੱਕ ਕਰਕੇ ਇੱਦਾਂ ਦਾ ਇੰਟਰਫੇਸ ਓਪਨ ਹੋਵੇਗਾ। ਇਸ ਤੋਂ ਬਾਅਦ ਅਪਲਾਈ ਸਰਵਿਸਿਜ਼ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ, ਵਿਊ ਆਲ ਅਵੇਲੇਬਲ ਸਰਵਿਸਿਜ਼ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਅਸੀਂ ਡਰੋਪ ਡਾਊਨ ਲਿਸਟ ਨੂੰ ਥੱਲੇ ਕਰਾਂਗੇ ਅਤੇ 2 ਨੰਬਰ ਜਿਹੜੀ ਸੈਕਿੰਡ ਨੰਬਰ ਪੇਜ ਆ, ਉਹ 'ਤੇ ਕਲਿੱਕ ਕਰਾਂਗੇ। ਇਸ ਪੇਜ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਆਂਗਣਵਾੜੀ ਇੰਗੇਜਮੈਂਟ ਪੋਰਟਲ 18 ਨੰਬਰ ਜਿਹੜੀ ਆ ਲਿਸਟ ਵਿੱਚ ਉਹ ਕਾਲਮ ਆ, 18 ਨੰਬਰ ਵਾਲਾ ਲਿੰਕ ਉਹ 'ਤੇ ਕਲਿੱਕ ਕਰਾਂਗੇ। ਇਸ 'ਤੇ ਕਲਿੱਕ ਕਰਨ ਤੋਂ ਬਾਅਦ ਇੱਕ ਨਵਾਂ ਪੋਰਟਲ ਓਪਨ ਹੋਵੇਗਾ। ਤੁਸੀਂ ਦੇਖ ਸਕਦੇ ਹੋ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ Punjab, Department of Social Security and Women and Child Development Punjab, anganwadi ਵਰਕਰਾਂ ਦੇ ਹੈਲਪਰਾਂ ਦੇ ਲਈ ਇੰਗੇਜਮੈਂਟ ਪੋਰਟਲ। ਅਤੇ ਇਸ ਤੋਂ ਬਾਅਦ ਸਾਰੀਆਂ ਟਰਮਸ ਐਂਡ ਕੰਡੀਸ਼ਨ ਮੈਂਸ਼ਨਸ ਕੀਤੀਆਂ ਹੋਣਗੀਆਂ, ਇਹਨਾਂ ਨੂੰ ਧਿਆਨ ਨਾਲ ਤੁਸੀਂ ਪੜ੍ਹ ਲੈਣਾ। ਇੱਕ ਦੋ ਇੰਪੋਰਟੈਂਟ ਗੱਲਾਂ ਤੁਹਾਨੂੰ ਮੈਂ ਦੱਸ ਦੇਣਾ, ਜੇਕਰ ਕਿਸੇ ਨੇ ਕੈਟਾਗਰੀ ਦਾ ਲਾਭ ਲੈਣਾ, ਉਹਦੇ ਵਾਸਤੇ SC, BC ਜਾਂ ਫਿਜ਼ੀਕਲ ਹੈਂਡੀਕੈਪਟ ਕੋਈ ਹੈਗਾ ਤਾਂ ਉਹਦਾ ਸਰਟੀਫਿਕੇਟ ਹੋਣਾ ਜ਼ਰੂਰੀ ਆ। ਅਤੇ ਜਿੰਨੀਆਂ ਵੀ ਤੁਸੀਂ ਕੁਆਲੀਫਿਕੇਸ਼ਨ ਤੁਹਾਡੀ ਹੈਗੀ ਹੈ, ਜਿੰਨੀਆਂ ਪੜ੍ਹੇ ਆ, BEd, ETT, ਕੁਝ ਵੀ ਕੀਤਾ, ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ, ਉਹਦੇ ਹਿਸਾਬ ਨਾਲ ਨੰਬਰਾਂ ਦੇ ਵਿੱਚ ਤੁਹਾਨੂੰ ਨੰਬਰ ਮਿਲਣਗੇ ਅਤੇ ਐਂਡ ਵਾਲੇ ਨੰਬਰ ਇੰਟਰਵਿਊ ਦੇ ਹੋਣਗੇ, ਕਾਊਂਟ ਹੋਣਗੇ ਅਤੇ ਇੰਟਰਵਿਊ ਤੋਂ ਬਾਅਦ ਇਹਦੀ ਫਾਈਨਲ ਮੈਰਿਟ ਲਿਸਟ ਬਣੂਗੀ। ਪਹਿਲਾਂ ਸਿੰਪਲ ਮੈਰਿਟ ਲਿਸਟ ਬਣੂਗੀ, ਫਿਰ ਇੰਟਰਵਿਊ ਹੋਊਗੀ ਅਤੇ ਉਸ ਤੋਂ ਬਾਅਦ ਫਾਈਨਲ ਮੈਰਿਟ ਲਿਸਟ ਜਾਰੀ ਕੀਤੀ ਜਾਊਗੀ। ਅਤੇ ਇਸ ਤੋਂ ਬਾਅਦ ਆ ਗਿਆ ਜੀ ਸਭ ਤੋਂ ਪਹਿਲਾ ਸਟੈਪ ਆਂਗਣਵਾੜੀ ਸੈਂਟਰ ਕੋਡ। ਇਹ ਅਸੀਂ ਪੋਸਟ ਫਿਲ ਕਰਨ ਤੋਂ ਵੈਰੀ ਫਸਟ ਸਟੈਪ ਦੇ ਵਿੱਚ ਭਰਨਾ ਅਤੇ ਇਹਦਾ ਮਤਲਬ ਇਹ ਹੈ ਕਿ ਤੁਸੀਂ ਕਿਹੜੇ ਪਿੰਡ ਦੇ ਲਈ ਅਪਲਾਈ ਕਰ ਰਹੇ ਆ ਪੋਸਟ। ਜੇਕਰ ਤੁਹਾਨੂੰ ਨਹੀਂ ਪਤਾ ਤਾਂ click here to download PDF ਵਾਲੀ ਆਪਸ਼ਨ 'ਤੇ ਕਲਿੱਕ ਕਰ ਸਕਦੇ ਹੋ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਇੱਕ PDF open ਹੋਵੇਗਾ ਅਤੇ ਉਸ PDF ਦੇ ਵਿੱਚ ਤੁਸੀਂ ਆਪਣੇ ਜ਼ਿਲ੍ਹੇ ਦੇ ਹਿਸਾਬ ਨਾਲ, ਪਿੰਡ ਦੇ ਹਿਸਾਬ ਨਾਲ ਸੈਂਟਰ ਕੋਡ ਵਾਲਾ ਜਿਹੜਾ ਹੈ ਉਹ ਇਹ ਵਾਲਾ ਕਾਲਮ ਹੈ, ਇਹਨੂੰ ਕਾਪੀ ਕਰ ਲੈਣਾ ਅਤੇ ਉਸ ਤੋਂ ਬਾਅਦ ਤੁਸੀਂ ਉਸ ਜਗ੍ਹਾ 'ਤੇ ਪੇਸਟ ਕਰ ਦੇਣਾ ਜਿਸ ਵੀ ਤੁਸੀਂ ਪਿੰਡ ਲਈ ਅਪਲਾਈ ਕਰ ਰਹੇ ਹੋ। ਅਸੀਂ ਇਸ ਵਿੱਚ ਕਾਪੀ ਕਰਾਂਗੇ।
ਅਤੇ ਪੇਸਟ ਕਰਾਂਗੇ। ਸੈਂਟਰ ਕੋਡ ਕਾਪੀ ਕਰਨ ਤੋਂ ਬਾਅਦ I agree ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ ਅਤੇ ਨੈਕਸਟ ਆਪਸ਼ਨ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆ ਗਿਆ ਜੀ ਸਾਡਾ, ਅਸੀਂ ਕਿਹੜੀ ਪੋਜੀਸ਼ਨ ਲਈ ਅਪਲਾਈ ਕਰ ਰਹੇ ਹਾਂ। ਅਸੀਂ ਵਰਕਰ ਲਈ ਅਪਲਾਈ ਕਰ ਰਹੇ ਹਾਂ ਤਾਂ ਅਸੀਂ ਉਸ ਆਪਸ਼ਨ ਨੂੰ ਸਿਲੈਕਟ ਕਰਾਂਗੇ। ਆਂਗਣਵਾੜੀ ਸੈਂਟਰ ਦਾ ਡਿਸਟ੍ਰਿਕਟ ਸਿਲੈਕਟ ਕਰਾਂਗੇ ਅਸੀਂ। ਪੋਸਟ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਡਿਸਟ੍ਰਿਕਟ ਭਰੋਗੇ ਆਂਗਣਵਾੜੀ ਸੈਂਟਰ ਦੀ, ਫਿਰ ਬਲਾਕ ਭਰੋਗੇ ਅਤੇ ਉਸ ਤੋਂ ਬਾਅਦ ਆਂਗਣਵਾੜੀ ਸੈਂਟਰ ਦਾ ਕੋਡ ਭਰੋਗੇ। ਜਿਵੇਂ ਤੁਸੀਂ ਸੈਂਟਰ ਦਾ ਕੋਡ ਭਰੋਗੇ ਤਾਂ ਵਿਲੇਜ ਅਤੇ ਸੈਂਟਰ ਨੇਮ ਆਟੋਮੈਟਿਕ ਹੀ ਪਿਕਅਪ ਕਰੇਗਾ। ਜੇਕਰ ਤੁਹਾਡੀ ਲੋਕੇਸ਼ਨ ਸਹੀ ਆ ਤਾਂ ਇਨਫੋਰਮੇਸ਼ਨ ਯੈਸ ਕਰਾਂਗੇ, ਜੇ ਗਲਤ ਆ ਨੋ ਕਰਾਂਗੇ, ਦੁਬਾਰਾ ਭਰਾਂਗੇ। ਇਹ ਇਨਫੋਰਮੇਸ਼ਨ ਸਹੀ ਹੈ, ਇਸ ਲਈ ਯੈਸ ਕਰਾਂਗੇ ਅਸੀਂ। ਇਸ ਤੋਂ ਬਾਅਦ ਅਸੀਂ ਪੁੱਛੀ ਗਈ ਸਾਰੀ ਜਾਣਕਾਰੀ ਨੂੰ ਭਰਾਂਗੇ, ਜਿਵੇਂ ਕਿ full name, photo, mother name, father name, gender ਕੀ ਆ, ਡਾਟਰ ਇਨ ਲਾਅ ਵਿਲੇਜ ਕਿਹੜੇ ਪਿੰਡ ਦੀ ਨੂੰਹ ਆ, ਮੋਬਾਈਲ ਨੰਬਰ ਕੀ ਆ, ਈਮੇਲ ਆਈਡੀ ਕੀ ਆ ਅਤੇ ਵਿਆਹ ਦਾ ਸਟੇਟਸ ਕੀ ਆ, ਕੈਟਾਗਰੀ ਕੀ ਆ, ਪਰਸਨ ਵਿਦ ਡਿਸੇਬਿਲਿਟੀ ਹੈ ਕਿ ਨਹੀਂ ਹੈ, ਡੇਟ ਆਫ ਬਰਥ ਕੀ ਹੈ। ਇਸ ਵਾਰ ਕਿਹੜੇ ਕਿਹੜੇ ਤੁਸੀਂ ਡਾਕੂਮੈਂਟ ਨਾਲ ਦੋ ਜ਼ਰੂਰੀ ਦੇ ਰਹੇ ਹੋ। ਜ਼ਰੂਰੀ ਡਾਕੂਮੈਂਟ ਡੋਮਿਸਾਈਲ ਸਰਟੀਫਿਕੇਟ ਤੁਹਾਡਾ ਹੋ ਗਿਆ, ਰੈਜ਼ੀਡੈਂਸ ਸਰਟੀਫਿਕੇਟ ਅਤੇ ਵੋਟਰ ਆਇਡੈਂਟੀ ਕਾਰਡ, ਆਧਾਰ ਕਾਰਡ ਦੋ ਜ਼ਰੂਰੀ ਆ, ਜਿਹੜੇ ਮਰਜ਼ੀ ਦੇ ਸਕਦੇ ਹੋ। ਆਧਾਰ ਕਾਰਡ ਡੋਮਿਸਾਈਲ ਦੇ ਸਕਦੇ ਹੋ, ਆਧਾਰ ਕਾਰਡ ਵੋਟ ਕਾਰਡ ਦੇ ਸਕਦੇ ਹੋ ਅਤੇ ਡੋਮਿਸਾਈਲ ਤੁਸੀਂ ਰੈਜ਼ੀਡੈਂਸ ਆਧਾਰ ਕਾਰਡ ਦੇ ਸਕਦੇ ਹੋ, ਉਹ ਤੁਹਾਡੀ ਮਰਜ਼ੀ, ਜਿਹੜੇ ਮਰਜ਼ੀ ਦੇ। ਹੁਣ ਅਸੀਂ ਸਾਰੀ ਇਨਫੋਰਮੇਸ਼ਨ ਨੂੰ ਫਿਲ ਕਰਦੇ ਹਾਂ, ਫਿਰ ਅਗਲੇ ਸਟੈਪ 'ਤੇ ਜਾਵਾਂਗੇ। ਅਸੀਂ ਡਿਟੇਲ ਭਰ ਚੁੱਕੇ ਹਾਂ ਸਾਰੀ, ਤੁਹਾਨੂੰ ਮੈਂ ਐਗਜ਼ਾਮਪਲ ਦੇ ਦਿਖਾ ਰਿਹਾ। ਨਾਮ, photo, mother name, father name, signature, gender, mobile number ਅਤੇ ਉਹਦਾ ਜੋ ਵੀ email ID, husband name, each and everything ਅਸੀਂ ਭਰ ਚੁੱਕੇ ਹਾਂ। ਅਸੀਂ ਡੋਮਿਸਾਈਲ ਸਰਟੀਫਿਕੇਟ, ਰੈਜ਼ੀਡੈਂਸ ਸਰਟੀਫਿਕੇਟ ਅਤੇ ਵੋਟ ਕਾਰਡ ਨੂੰ ਸਿਲੈਕਟ ਕੀਤਾ ਸੀ, ਤਾਂ ਉਹਨਾਂ ਦਾ ਅਸੀਂ ਡੋਮਿਸਾਈਲ ਸਰਟੀਫਿਕੇਟ ਦਾ ਨੰਬਰ ਅਤੇ ਵੋਟ ਕਾਰਡ ਦਾ ਨੰਬਰ ਵੀ ਲਿਖ ਚੁੱਕੇ ਹਾਂ। ਹੁਣ ਫਰਦਰ ਅਸੀਂ ਅੱਗੇ ਡਿਟੇਲ 'ਚ, ਐਜੂਕੇਸ਼ਨ ਡਿਟੇਲ 'ਚ ਮੈਂਸ਼ਨ ਕਰਾਂਗੇ। ਇਸ ਤੋਂ ਬਾਅਦ ਤੁਹਾਡੀ ਕੁਆਲੀਫਿਕੇਸ਼ਨ ਡਿਟੇਲ, 10ਵੀਂ ਜੋ ਕਿਹੜੀ ਯੂਨੀਵਰਸਿਟੀ ਤੋਂ ਕੀਤੀ ਆ, ਕਿਹੜੇ ਸਾਲ 'ਚ ਕੀਤੀ ਆ, ਟੋਟਲ ਨੰਬਰ ਕਿੰਨੇ ਆ ਅਤੇ ਤੁਹਾਡੇ ਜਿਹੜੇ ਮਾਰਕਸ ਕਿੰਨੇ ਆਏ ਆ ਅਤੇ ਆਪਣੇ ਆਪ ਪਰਸੈਂਟੇਜ ਬਣ ਜੂਗੀ। ਉਸੇ ਤਰ੍ਹਾਂ 12ਵੀਂ ਦੇ ਗ੍ਰੈਜੂਏਸ਼ਨ ਡਿਟੇਲ ਭਰਾਂਗੇ। ਜੇਕਰ ਤੁਸੀਂ ਬੀਐਡ ETT ਕੀਤੀ ਹੈ ਤਾਂ ਉਹ ਆਪਸ਼ਨ ਸਿਲੈਕਟ ਕਰ ਸਕਦੇ ਹੋ, ਅਦਰ ਕੀਤੀ ਉਹ ਵੀ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਤੁਸੀਂ ਕੈਪਚਾ ਕੋਡ ਭਰਨਾ ਅਤੇ ਪ੍ਰੀਵਿਊ ਐਂਡ ਅਪਲੋਡ ਡਾਕੂਮੈਂਟ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਜਿਵੇਂ ਤੁਸੀਂ ਸੇਵ ਐਂਡ ਨੈਕਸਟ ਕਰੋਗੇ, ਉਸ ਤੋਂ ਬਾਅਦ ਤੁਹਾਡੀ ਸਾਰੀ ਇਨਫੋਰਮੇਸ਼ਨ ਇੱਥੇ ਓਪਨ ਹੋਵੇਗੀ। ਤੁਸੀਂ ਆਪਣੇ ਮੁਤਾਬਕ ਸਾਰੀ ਇਨਫੋਰਮੇਸ਼ਨ ਨੂੰ ਚੈੱਕ ਕਰ ਲੈਣਾ ਕਿ ਤੁਹਾਡੇ ਹਿਸਾਬ ਨਾਲ ਸਾਰੀ ਇਨਫੋਰਮੇਸ਼ਨ ਸਹੀ ਆ। ਇਸ ਤੋਂ ਬਾਅਦ ਅਸੀਂ ਅਟੈਚ ਅਨੈਕਸਚਰ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ ਤਾਂ ਇਹ ਡਾਕੂਮੈਂਟਸ ਅਪਲੋਡ ਕਰਨੇ ਆਪਾਂ। 10ਵੀਂ ਸਰਟੀਫਿਕੇਟ ਦੀ PDF copy, 12th certificate ਦੀ PDF, domicile ਤੁਹਾਡਾ residence, voter ID, marriage certificate ਪੰਜਾਬੀ ਲੈਂਗੁਏਜ ਉਹ ਵੀ 10ਵੀਂ ਵਾਲਾ ਲੱਗ ਜਾਊਗਾ ਅਤੇ ਅਦਰ 'ਚ ਤੁਸੀਂ ਆਧਾਰ ਕਾਰਡ ਜਾਂ ਵੋਟ ਕਾਰਡ ਕਰ ਸਕਦੇ ਹੋ ਆਪਣਾ। ਅਟੈਚ ਅਨੈਕਸਰ ਵਾਲੀ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਡਾਕੂਮੈਂਟਸ ਨੂੰ ਅਪਲੋਡ ਕਰਾਂਗੇ ਜਿਹੜੇ ਜਿਹੜੇ ਮੰਗੇ ਗਏ ਆ PDF format ਦੇ ਵਿੱਚ। ਅਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਸਾਰਾ ਦਾ ਜਿਹੜਾ ਫਾਰਮੈਟ ਆ PDF ਹੀ ਹੋਵੇ, JPG format 'ਚ ਨਹੀਂ ਅਪਲੋਡ ਹੋਣਾ। ਅਤੇ ਇਹਦੇ ਵਿੱਚ ਮੈਰਿਜ ਸਰਟੀਫਿਕੇਟ ਕੰਪਲਸਰੀ ਹੈ ਲਿਖਿਆ ਹੋਇਆ, ਸਟਾਰ ਲੱਗਿਆ ਹੋਇਆ, ਮੈਰਿਜ ਸਰਟੀਫਿਕੇਟ ਹੋਣਾ ਜ਼ਰੂਰੀ ਆ। ਮੈਰਿਜ ਸਰਟੀਫਿਕੇਟ ਤੋਂ ਬਿਨਾਂ ਇਹ ਜਿਹੜੀ ਪੋਸਟ ਤੁਸੀਂ ਅਪਲਾਈ ਨਹੀਂ ਕਰ ਸਕਦੇ। ਅਤੇ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਵਰਕਰ ਜਾਂ ਹੈਲਪਰ ਦੀ ਕਿਸੇ ਵੀ ਪੋਸਟ ਨੂੰ ਅਪਲਾਈ ਕਰਨਾ, ਤੁਸੀਂ ਬਸ ਸੈਂਟਰ ਕੋਡ ਨੂੰ ਸਹੀ ਪਾਉਣਾ। ਜਦੋਂ ਤੁਸੀਂ ਅਪਲਾਈ ਕਰਨ ਦੀ ਪਹਿਲੀ ਆਪਸ਼ਨ ਓਪਨ ਹੁੰਦੀ ਆ, ਉਹ ਸੈਂਟਰ ਕੋਡ ਜਿਹੜਾ ਤੁਸੀਂ ਵਰਕਰ ਦਾ ਅਪਲਾਈ ਕਰ ਰਹੇ ਆ ਤਾਂ ਸੇਮ ਹੀ ਸੈਂਟਰ ਕੋਡ ਵਰਕਰ ਦਾ ਮੈਂਸ਼ਨ ਹੋਊਗਾ। ਸ਼ੁਰੂ 'ਚ ਜੇ ਅਸੀਂ ਸਟਾਰਟਿੰਗ 'ਚ ਜਿਹੜਾ ਸੈਂਟਰ ਕੋਡ ਆ ਉਹ ਹੈਲਪਰ ਦਾ ਅਪਲਾਈ ਕਰ ਰਹੇ ਹਾਂ, ਤਾਂ ਬਾਅਦ ਵਿੱਚ ਵੀ ਸੈਂਟਰ ਕੋਡ ਹੈਲਪਰ ਦਾ ਹੀ ਆਵੇਗਾ। ਇਹ ਨਹੀਂ ਕਿ ਪਹਿਲਾਂ ਹੋਰ ਅਤੇ ਬਾਅਦ 'ਚ ਹੋਰ। ਤੁਸੀਂ ਆਪਣੇ ਜ਼ਿਲ੍ਹੇ ਦੇ ਹਿਸਾਬ ਨਾਲ, ਆਪਣੇ ਲੋਕੇਸ਼ਨ ਦੇ ਹਿਸਾਬ ਨਾਲ, ਪਿੰਡ ਦੇ ਹਿਸਾਬ ਨਾਲ ਸਾਰੀਆਂ ਇਨਫੋਰਮੇਸ਼ਨ ਨੂੰ ਫਿਲ ਕਰਨਾ। ਅਸੀਂ ਸਾਰੇ ਡਾਕੂਮੈਂਟ ਅਪਲੋਡ ਕਰਾਂਗੇ। ਹੁਣ ਸਾਰੇ ਡਾਕੂਮੈਂਟ ਤੁਸੀਂ ਦੇਖ ਸਕਦੇ ਹੋ ਮੈਂ ਅਪਲੋਡ ਕਰ ਚੁੱਕਿਆ। ਹੁਣ ਆਪਾਂ ਸੇਵ ਡਾਕੂਮੈਂਟ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ। ਇਸ ਆਪਸ਼ਨ 'ਤੇ ਕਲਿੱਕ ਕਰਨ ਤੋਂ ਬਾਅਦ ਦੁਬਾਰਾ ਫਿਰ ਤੁਹਾਡੇ ਜਿਹੜੀ ਇਹ ਇਨਫੋਰਮੇਸ਼ਨ ਓਪਨ ਹੋਵੇਗੀ, ਆਲ ਜਿਹੜੀ ਵੀ ਅਸੀਂ ਫਿਲ ਕੀਤੀ, ਤੁਸੀਂ ਦੁਬਾਰਾ ਫਿਰ ਧਿਆਨ ਨਾਲ ਚੈੱਕ ਕਰ ਲੈਣਾ। ਇਸ ਤੋਂ ਬਾਅਦ ਮੇਕ ਪੇਮੈਂਟ ਵਾਲੇ ਆਪਸ਼ਨ 'ਤੇ ਕਲਿੱਕ ਕਰਾਂਗੇ ਅਤੇ ਫੀਸ ਭਰਾਂਗੇ ਇਹਦੀ ਅਸੀਂ। Make payment. ਇਸ ਤੋਂ ਬਾਅਦ ਤੁਸੀਂ ਤੁਹਾਡਾ ਤਹਿਸੀਲ ਸਿਲੈਕਟ ਕਰ ਲੈਣੀ ਹੈ। ਉਸ ਤੋਂ ਬਾਅਦ ਜਿਹੜੇ ਵੀ ਤੁਸੀਂ ਗੇਟਵੇ 'ਤੇ ਪੇਮੈਂਟ ਕਰਨਾ ਚਾਹੁੰਦੇ ਆ, ਕੰਟੀਨਿਊ ਕਰਾਂਗੇ। ਪੇਮੈਂਟ ਕਰਨ ਦੀਆਂ ਸਾਰੀਆਂ ਆਪਸ਼ਨਾਂ ਓਪਨ ਹੋ ਜਾਣਗੀਆਂ। ਤੁਸੀਂ ਕਿਸੇ ਵੀ ਐਪ ਥਰੂ ਜਾਂ UPI app through, net banking through ਜਾਂ ਤੁਸੀਂ ਕਿਸੇ ਵੀ ਕਾਰਡ ਥਰੂ ਪੇਮੈਂਟ ਕਰ ਸਕਦੇ ਆ। ਇੱਥੇ ਆਪਾਂ UPI app use ਕਰਦੇ ਹਾਂ ਪੇਮੈਂਟ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਇਹਦੀ ਜਿਹੜੀ ਫੀਸ ਆ ਭਰ ਚੁੱਕੇ ਹਾਂ ਔਨਲਾਈਨ ਅਤੇ ਇੱਦਾਂ ਦਾ ਇੱਕ ਐਪਲੀਕੇਸ਼ਨ ਜਨਰੇਟ ਹੋ ਚੁੱਕੀ ਹੈ ਅਤੇ ਇਹਨੂੰ ਅਸੀਂ ਐਕਸਪੋਰਟ PDF ਦੇ ਵਿੱਚ ਆਪਣੇ ਕੋਲ ਸੰਭਾਲ ਕੇ ਰੱਖ ਲਾਂਗੇ। ਤੇ ਇਸੀ ਪ੍ਰੋਸੈਸ ਜੇਕਰ ਅਸੀਂ ਆਂਗਣਵਾੜੀ ਵਰਕਰ ਦੀ ਜਾਂ ਹੈਲਪਰ ਦੀ ਔਨਲਾਈਨ ਪੋਸਟ ਅਪਲਾਈ ਕਰਨੀ ਹੋਵੇ ਅਤੇ ਫੀਸ ਭਰ ਤੱਕ ਦਾ ਪੂਰਾ ਪ੍ਰੋਸੈਸ ਕਿ ਕਿਵੇਂ ਅਸੀਂ ਅਪਲਾਈ ਕਰ ਸਕਦੇ ਹਾਂ, ਕਿਹੜੀਆਂ ਕਿਹੜੀਆਂ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। ਧੰਨਵਾਦ।